ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਸ ਪਵਿੱਤਰ ਧਰਤੀ ਤੇ ਉਹਨਾਂ ਮਹਾਨ ਯੋਧਿਆਂ ਨੇ, ਜਿਨ੍ਹਾਂ ਨੇ ਹਿਰਦੇ ਵਿੱਚ ਤਾਂ ਸਿੱਖੀ ਸੀਗੀ, ਪਰ ਕਈ ਵਾਰੀ ਹਿਰਦੇ ਦੇ ਉੱਤੇ ਧੁੰਦ ਦੀ ਨਿਆਈਂ ਉਹ ਚੇਤਾ ਭੁੱਲ ਜਾਂਦਾ। ਹਾਲਾਤਾਂ ਦੇ ਮਾਰਿਆਂ ਨੇ ਉਸ ਪਵਿੱਤਰ ਅਨੰਦਪੁਰ ਦੀ ਧਰਤੀ ਤੋਂ ਆਪਣੇ ਨਗਰਾਂ ਨੂੰ ਵਾਪਸ ਆ ਗਏ। ਤੇ ਮੈਂ ਅਕਸਰ ਇੱਕ ਗੱਲ ਕਹਿੰਦਾ ਹੁੰਦਾ ਕਿ ਜੇ ਗੁਰੂ ਸਾਹਿਬ ਜੀ ਦਾ ਹਿਰਦੇ ਵਿੱਚ ਵਾਸਾ ਹੋਵੇ, ਫਿਰ ਸਿੱਖ ਜਿਹੜਾ ਆ ਉਹ ਆਲੇ ਪਾਲੇ ਉਰੇ ਪਰੇ ਵੀ ਹੋ ਜਾਏ, ਮੁੜ ਸਤਿਗੁਰ ਦੀ ਸ਼ਰਨ ਦੇ ਵਿੱਚ ਆ ਜਾਂਦਾ। ਇਹੀਓ ਕਾਰਨ ਆ ਕਿ ਭਾਵੇਂ ਮਾਤਾ ਭਾਗ ਕੌਰ ਜੀ, ਉਹਨਾਂ ਨੇ ਉਹ ਜਿਹੜੀ ਅੰਦਰ ਚੇਤਾ ਕਰਾਉਣ ਵਾਲੀ ਗੱਲ ਸੀ, ਚੇਤਾ ਕਰਾਈ ਤੇ ਉਹ ਮਰਜੀਵੜੇ ਬਣ ਕੇ ਇਸ ਪਵਿੱਤਰ ਧਰਤੀ ਦੇ ਉੱਤੇ ਇੱਥੇ ਸ਼ਹੀਦੀਆਂ ਉਹਨਾਂ ਨੇ ਪਾਈਆਂ। ਤੇ ਸਤਿਗੁਰ ਜੀ ਨੇ ਕਿਉਂਕਿ ਚੇਤਾ ਰੱਖਿਆ ਸੀ ਇਹਨਾਂ ਨੇ, ਤੇ ਸਤਿਗੁਰ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚ ਬਾਕੀ ਦਾ ਸਾਰਾ ਕੁਝ ਜੋ ਕੁਝ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ, ਜਾਣਦੇ ਆ ਕਿੱਥੋਂ ਤੁਰ ਕੇ ਸਤਿਗੁਰ ਜੀ ਕਿਸ ਪੰਥ ਤੇ ਪਹੁੰਚਦੇ ਆ। ਪਰ ਉਹ ਜਿਹੜਾ ਬੇਦਾਵਾ ਜਿਹਨੂੰ ਆਪਾਂ ਕਹਿੰਦੇ ਆ, ਉਹ ਆਪਾਂ ਸਤਿਗੁਰ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚ ਰੱਖਿਆ। ਸੋ ਉਹਨਾਂ ਮਹਾਨ ਸ਼ਹੀਦਾਂ ਨੇ ਜੇ ਹਾਲਾਤ ਵੀ ਐਸੇ ਬਣ ਗਏ, ਪਰ ਮੁੜ ਗੁਰੂ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਚਲੇ ਗਏ, ਸ਼ਰਨ ਵਿੱਚ ਨਹੀਂ ਗਏ, ਸ਼ਹੀਦੀਆਂ ਪਾ ਲਈਆਂ। ਤੇ ਸਤਿਗੁਰ ਜੀ ਨੇ ਕਿਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਉਹ ਰੁਤਬੇ ਨਹੀਂ ਬਖਸ਼ਿਸ਼ ਕੀਤੇ ਜਿਹੜੇ ਰੁਤਬੇ ਇਸ ਪਵਿੱਤਰ ਧਰਤੀ ਤੇ ਸਿੱਖਾਂ ਨੂੰ ਬਖਸ਼ਿਸ਼ ਕੀਤੇ। ਤੇ ਭਾਈ ਮਹਾ ਸਿੰਘ ਦਾ ਸਿਦਕ, ਕਿਉਂਕਿ ਇੱਕੋ ਹੀ ਇਕੱਲਾ ਉਹਨਾਂ ਵਿੱਚੋਂ ਸਾਰਿਆਂ ਦੇ ਵਿੱਚੋਂ ਜਿਹਦੇ ਸਵਾਸ ਚੱਲਦੇ ਸੀ, ਤੇ ਸਤਿਗੁਰ ਜੀ ਨੇ ਆਪਣੇ ਪੱਲੇ ਦੇ ਨਾਲ ਮੁੱਖ ਸਾਫ਼ ਕੀਤਾ। ਤੇ ਜਿੱਲੇ ਭਾਈ ਮਹਾ ਸਿੰਘ ਨੇ ਅੱਖਾਂ ਖੋਲ੍ਹੀਆਂ ਤੇ ਸਤਿਗੁਰ ਜੀ ਨੇ ਜਿਹੜੇ ਉਹ ਬਚਨ ਬਲਾਸ ਕੀਤੇ ਕਿ ਮੰਗ ਲਾ ਕੀ ਮੰਗਦਾ, ਕਹਿੰਦਾ ਹੁਣ ਮੰਗਣ ਨੂੰ ਸਤਿਗੁਰ ਜੀ ਕੁਝ ਨਹੀਂ ਰਹਿ ਗਿਆ, ਕਿਉਂਕਿ ਜਾ ਰਿਹਾ ਤੇ ਤੁਹਾਡੇ ਗੋਦ ਦੇ ਵਿੱਚ ਮੇਰਾ ਸਿਰ ਆ, ਪਰ ਇੱਕ ਪਰਉਪਕਾਰ ਕਰ ਦਿਓ, ਉਹ ਜਿਹੜਾ ਬੇਦਾਵਾ ਉਹ ਪਾੜ ਦਿਓ। ਸੋ ਇਹੋ ਹੀ ਪ੍ਰੀਤ ਆ ਸਿੱਖ ਦੀ ਤੇ ਗੁਰੂ ਦੀ। ਜੇ ਇਸ ਹਿਰਦੇ ਵਿੱਚ ਸਿੱਖੀ ਹੋਵੇ, ਦੇਰ ਸਵੇਰ ਚੇਤਾ ਆ ਜਾਂਦਾ ਤੇ ਗੁਰੂ ਕਾ ਸਿੱਖ ਫੇਰ ਗੁਰੂ ਨੂੰ ਮਿਲ ਵੀ ਲੈਂਦਾ। ਤੇ ਸਤਿਗੁਰ ਜੀ ਇਸ ਪਵਿੱਤਰ ਧਰਤੀ ਦੇ ਤੇ ਦਸ ਹਜ਼ਾਰੀ, ਵੀਹ ਹਜ਼ਾਰੀ, ਮੇਰੇ ਪੰਜਾਹ ਹਜ਼ਾਰੀ ਏਡੇ ਵੱਡੇ ਰੁਤਬੇ ਦਿੱਤੇ। ਸੋ ਇਹ ਸਿਧਾਂਤਕ ਗੱਲਾਂ ਸੀ ਜਿਹੜੀਆਂ ਸਤਿਗੁਰ ਜੀ ਨੇ ਸਾਰੀਆਂ ਕੀਤੀਆਂ। ਸੋ ਅੱਜ ਮੈਂ ਉਹਨਾਂ ਮਹਾਨ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਆਇਆ ਹਰ ਸਾਲ ਦੀ ਤਰ੍ਹਾਂ ਹੀ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਆ ਕਿ ਉਹਨਾਂ ਦਾ ਸਿਦਕ ਜਿਹੜਾ ਉਹ ਸਤਿਗੁਰ ਜੀ ਨੇ ਨਿਭਾ ਦਿੱਤਾ। ਤੇ ਅੱਜ ਤਾਂ ਹੁਣ ਸਮਾਂ ਹੀ ਸਾਰਾ ਬਦਲ ਗਿਆ, ਉਸ ਸਮੇਂ ਦਾ ਤੇ ਹੁਣ ਦੇ ਸਮੇਂ ਦਾ ਬਹੁਤ ਵੱਡਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ, ਪਰ ਗੁਰੂ ਤੇ ਸਿੱਖ ਦਾ ਜਿਹੜਾ ਰਿਸ਼ਤਾ ਆ ਉਹ ਉਸੇ ਤਰ੍ਹਾਂ ਬਰਕਰਾਰ ਆ। ਸੋ ਸਤਿਗੁਰ ਜੀ ਆਪਣੀ ਬੁੱਕਲ ਦੇ ਵਿੱਚ ਸਾਰਿਆਂ ਨੂੰ ਲੈ ਲੈਣ। ਉਹ ਇੱਕੋ ਸਤਿਗੁਰ ਜੀ ਨੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ, ਬਾਣੀ ਗੁਰੂ ਗੁਰੂ ਹੈ ਬਾਣੀ।
ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਭਾਈ ਜਿਨ੍ਹਾਂ ਨੇ ਫਿਰ ਮਿਲਣਾ ਹੈ ਗੁਰ ਕੀ ਬਾਣੀ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਪਵਿੱਤਰ ਗੁਰਬਾਣੀ ਸੇਵਾ ਤੇ ਸਿਮਰਨ ਦੇ ਵਿੱਚ ਜੁੜੀਏ, ਸਤਿਗੁਰੂ ਜੀ ਸਹਾਈ ਹੋਣਗੇ।